ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ Khabar Express One channel ਤੇ ਮੈਂ ਹਾਂ ਜਸਬੀਰ ਸਿੰਘ ਭੋਲਾ, ਮਾਨਾਂਵਾਲਾ ਕਲਾਂ, ਪੰਜਾਬ ਇੰਚਾਰਜ। ਤੇ ਅੱਜ ਅਸੀਂ ਇੱਕ ਛੋਟੇ ਜਿਹੇ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਹਾਂ ਕਿ ਪੱਤਰਕਾਰ ਭਾਈਚਾਰੇ ਨੂੰ ਜਿਹੜੀਆਂ ਵੀ ਦਰਪੇਸ਼ ਮੁਸ਼ਕਲਾਂ ਆ ਰਹੀਆਂ ਹਨ, ਉਹਨਾਂ ਨੂੰ ਹੱਲ ਕਰਵਾਉਣ ਵਾਸਤੇ ਅੱਜ ਸਾਡੇ ਚੈਨਲ ਦੇ ਮਾਲਕ ਸਾਹਿਬਾਨ ਜਿਹੜੇ ਆ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਏ ਸਨ ਤੇ ਉਹਨਾਂ ਦਾ ਮੇਰੀ ਪੂਰੀ ਟੀਮ ਵੱਲੋਂ, ਅੱਜ ਅੰਮ੍ਰਿਤਸਰ ਜ਼ਿਲ੍ਹੇ ਦੀ ਪੂਰੀ ਟੀਮ ਵੱਲੋਂ, ਪੱਤਰਕਾਰ ਭਾਈਚਾਰੇ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਜਿਹੜਾ ਕੀਤਾ ਗਿਆ ਵਾ। ਤੇ ਅੱਜ ਸਾਡੇ ਉਹ ਗ੍ਰਹਿ ਵਿਖੇ ਪਹੁੰਚੇ ਆ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਨਾਲ ਤੁਹਾਨੂੰ ਮਿਲਾਉਂਦੇ ਆ ਅਸੀਂ ਆਪਣੀ ਪੂਰੀ ਟੀਮ ਦੇ ਨਾਲ। ਤੇ ਇਹ ਹਨ ਸਾਡੇ ਨਾਲ ਜਸਬੀਰ ਸਿੰਘ ਲਾਲੀ ਜੀ, ਜ਼ਿਲ੍ਹਾ ਇੰਚਾਰਜ ਨੇ ਸਾਡੇ, ਤੇ ਇਹ ਸਾਡੇ ਚੈਨਲ ਦੇ Khabar Express One ਦੇ ਹੈੱਡ ਮਾਲਕ ਸਾਹਿਬਾਨ ਨੇ। ਤੇ ਇਹ ਸਾਡੇ ਭੋਲਾ ਭਾਜੀ ਪ੍ਰਧਾਨ ਨੇ ਵੇਰਕੇ ਤੋਂ ਪੱਤਰਕਾਰ ਨੇ। ਤੇ ਇਹ ਵੀਰ ਜੀ ਲੁਧਿਆਣੇ ਤੋਂ ਪੱਤਰਕਾਰ ਨੇ। ਤੇ ਇਹ ਸਾਡੇ ਵੀਰ ਜੀ ਜਿਹੜੇ ਨੇ ਮਜੀਠਾ ਤੋਂ ਪੱਤਰਕਾਰ ਹਨ। ਠੀਕ ਹੈ, ਤੇ ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਅੰਮ੍ਰਿਤਸਰ ਦੀ ਜਿਹੜੀ ਇੱਕ Khabar Express One ਦੀ ਟੀਮ ਜਿਹੜੀ ਆ, ਇਕੱਤਰ ਹੋਈ ਆ ਤੇ ਜਿਹੜੀਆਂ ਪੱਤਰਕਾਰ ਭਾਈਚਾਰੇ ਨੂੰ ਮੁਸ਼ਕਲਾਂ ਆਉਂਦੀਆਂ, ਉਹਨਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਵਾ। ਤੇ ਕੀ ਕਹਿਣਾ ਚਾਹੁੰਦੇ ਜੀ ਅੱਜ?
ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਰਿਆਂ ਨੇ Khabar Express One channel ਨੂੰ ਸਹਿਯੋਗ ਦਿੱਤਾ ਤੇ ਹਮੇਸ਼ਾ ਹੀ ਮੇਰਾ ਸਾਥ ਦਿੱਤਾ, ਤੇ ਇਸੇ ਤਰ੍ਹਾਂ ਹੀ ਮੈਂ ਉਮੀਦ ਕਰਦਾ ਕਿ ਅੱਗੇ ਵੀ ਤੁਸੀਂ ਚੈਨਲ ਨੂੰ ਸਪੋਰਟ ਕਰਦੇ ਰਹੋ। ਪਰ ਜਿਹੜੀ ਅੱਜ ਮੈਂ ਤੁਹਾਡੇ ਕੋਲ ਆਇਆ ਕਿ ਉਹਦੇ ਆਉਣ ਦੇ ਨਾਲ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਹੈ ਕਿ ਮੈਂ ਆਪਣੇ ਇੱਕ ਪਰਿਵਾਰ ਦੇ ਵਿੱਚ ਬੈਠਾ ਵਾਂ ਤੇ ਕੁਝ ਆਪਣੀਆਂ ਗੱਲਾਂ ਸਾਂਝੀਆਂ ਕਰੀਆਂ ਤੇ ਕੁਝ ਤੁਹਾਡੀਆਂ ਗੱਲਾਂ ਸੁਣ ਕੇ ਮੈਂ ਆਪਣੇ ਦਿਲ ਵਿੱਚ ਵਸਾ ਚੱਲਾ। ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਪੱਤਰਕਾਰ ਭਾਈਚਾਰੇ ਨੂੰ ਕਿ ਆਪਾਂ ਸਾਰੇ ਇਕਜੁੱਟ ਹੋ ਕੇ ਰਹੀਏ ਕਿ ਤਾਂ ਕਿ ਜਿਹੜੀ ਸਾਡੀ ਪੱਤਰਕਾਰੀ ਸਾਂਝ ਹੈਗੀ ਆ ਕਿ ਉਹ ਕਦੇ ਵੀ ਉਹਨੂੰ ਕੋਈ ਤੋੜ ਨਾ ਸਕੇ। ਅਕਸਰ ਇਹ ਸਾਂਝਾਂ ਕਿਉਂ ਟੁੱਟਦੀਆਂ ਨੇ? ਇਹਦੇ ਟੁੱਟਣ ਦਾ ਕਾਰਨ ਇਹੀ ਹੁੰਦਾ ਵਾ ਕਿ ਜਦੋਂ ਵੀ ਕੋਈ ਵੀ ਪੱਤਰਕਾਰ ਦੂਜੇ ਪੱਤਰਕਾਰ ਨੂੰ ਪਾਉਂਦਾ ਹੈ ਤੇ ਉਹਦੇ ਕਰਕੇ ਸਾਂਝ ਟੁੱਟਦੀ ਹੈ ਤੇ ਤੀਜਾ ਬੰਦਾ ਆ ਕੇ ਫਾਇਦਾ ਲੈ ਜਾਂਦਾ। ਸੋ ਮੈਂ ਇਹੀ ਉਮੀਦ ਕਰਨਾ ਚਾਹੂੰਗਾ ਕਿ ਆਪਾਂ ਸਾਰੇ ਪੱਤਰਕਾਰ ਭਾਈਚਾਰੇ ਕਿ ਇੱਕ ਦੂਜੇ ਨਾਲ ਮਿਲ ਕੇ ਰਹੀਏ। ਮੈਂ ਆਪਣੇ ਚੈਨਲ ਦੀ ਸਾਰੀ ਟੀਮ ਨੂੰ ਵੀ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਚੈਨਲ ਦੇ ਨਾਲ ਕੋਈ ਵੀ ਮਤਭੇਦ ਨਾ ਕਰੋ। ਕਿ ਦੇਖੋ, ਅਕਸਰ ਕੋਈ ਵੀ ਰੋਡ ਤੇ ਐਕਸੀਡੈਂਟ ਜਾਂ ਕੁਝ ਵੀ ਹੁੰਦਾ ਵਾ, ਆਖਿਰ ਹੈ ਸਾਡੇ ਉਹ ਘਰ ਦਾ ਇੱਕ ਪੱਤਰਕਾਰ ਹੀ ਹੈ। ਸੋ ਸਾਡਾ ਹੀ ਫਰਜ਼ ਬਣਦਾ ਵਾ ਕਿ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਦਾ ਸਾਥ ਦਈਏ ਤੇ ਉਹ ਵੀ ਆਪਣੇ ਜੋ ਕੰਮ ਪੱਤਰਕਾਰ ਦਾ ਕੰਮ ਕਰ ਰਿਹਾ ਕਿ ਵਧੀਆ ਤਰੀਕੇ ਨਾਲ ਕਰੇ। ਅਗਰ ਕੁਝ ਉਤਾਰ ਚੜਾਅ ਹੋ ਰਿਹਾ ਵਾ ਤੇ ਉਹਨੂੰ ਅਸੀਂ ਠੁਕਰਾਉਣ ਦੀ ਜਗ੍ਹਾ ਤੇ ਪਿਆਰ ਨਾਲ ਸਮਝਾਇਆ ਜਾਵੇ ਕਿ ਤਾਂ ਕਿ ਆਪਣੇ ਘਰ ਦਾ ਮੈਂਬਰ ਹੈ, ਕਿ ਸਾਰੀ ਗੱਲ ਇੱਕ ਪੱਤਰਕਾਰ ਭਾਈਚਾਰੇ ਨਾਲ ਮਿਲ ਜੁਲ ਕੇ ਸਾਰੀ ਕਲੀਅਰ ਹੋ ਸਕੇ।
ਸਰ, ਇੱਕ ਮੁੱਦਾ ਜਿਹੜਾ ਵਾ ਹਰ ਜਗ੍ਹਾ ਤੇ ਚੱਲਦਾ ਵਾ ਪੱਤਰਕਾਰ ਭਾਈਚਾਰੇ ਦੇ ਵਿੱਚ। ਕੁਝ ਪੱਤਰਕਾਰ ਜਿਹੜੇ ਆ ਉਹ ਕਹਿੰਦੇ ਹਨ ਕਿ ਜਿਹੜਾ ਪੀਲਾ ਕਾਰਡ ਆ, ਪੀਲਾ ਕਾਰਡ ਵਾਲੇ ਹੀ ਪੱਤਰਕਾਰ ਅਖਵਾਉਂਦੇ ਹਨ ਤੇ ਜਿਹੜੇ ਵੈਬ ਚੈਨਲਾਂ ਵਾਲੇ ਆ ਉਹ ਪੱਤਰਕਾਰ ਨਹੀਂ ਹਨ। ਕੀ ਕਾਰਨ ਹੈ?
ਦੇਖੋ ਜੀ, ਗੱਲ ਇਸ ਤਰ੍ਹਾਂ ਕਿ ਪੀਲਾ ਕਾਰਡ ਚੱਲਦਾ ਕਿ ਜਿਹੜੇ ਵੈਬ ਚੈਨਲ ਹੈਗੇ ਆ, ਠੀਕ ਹੈ ਜੀ, ਦੋਨਾਂ ਦੇ ਵਿੱਚ ਫਰਕ ਹੀ ਹੈਗਾ ਵਾ। ਦੇਖੋ, ਪੱਤਰਕਾਰ ਉਹ ਵੀ ਆ, ਪੱਤਰਕਾਰ ਉਹ ਵੀ ਆ, ਠੀਕ ਹੈ ਜੀ। ਅਸੀਂ ਨਾ ਯੈਲੋ ਕਾਰਡ ਨੂੰ ਨਿੰਦਾਂਗੇ ਤੇ ਨਾ ਹੀ ਜਿਹੜਾ ਵੈਬ ਚੈਨਲ ਆ, ਨਾ ਹੀ ਉਹਨਾਂ ਨੂੰ ਨਿੰਦਾਂਗੇ। ਦੇਖੋ, ਜਿਹੜੀ ਪੱਤਰਕਾਰੀ ਹੈ, ਪੱਤਰਕਾਰ ਆਪਣੀ ਇੱਕ ਇਮਾਨਦਾਰੀ ਤੇ ਵਫਾਦਾਰੀ ਨਾਲ ਕੀਤੀ ਹੋਈ ਪੱਤਰਕਾਰ ਹੀ ਕਹਿਲਾਇਆ ਜਾਂਦਾ ਵਾ, ਚਾਹੇ ਉਹ ਵੈਬ ਮੀਡੀਆ ਦਾ ਹੋਵੇ, ਚਾਹੇ ਉਹ ਯੈਲੋ ਕਾਰਡ ਦਾ ਹੋਵੇ। ਆਖਿਰ ਜਿੰਨੇ ਵੀ ਆਪਣੇ ਪੱਤਰਕਾਰ ਭਾਈਚਾਰੇ ਆ, ਸਭ ਨੂੰ ਪਤਾ ਵਾ ਕਿ ਪੱਤਰਕਾਰ ਆਪਣਾ ਇੱਕ ਭਾਰਤ ਦਾ ਚੌਥਾ ਥੰਮ੍ਹ ਆ, ਕਿ ਜੋ ਕਿ ਸਰਕਾਰ ਦੁਆਰਾ ਇਹ ਸਾਨੂੰ ਮਨਜ਼ੂਰੀ ਵੀ ਮਿਲੀ ਹੋਈ ਆ। ਸੋ ਇਦਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਭੇਦਭਾਵ ਨਾ ਕੀਤਾ ਜਾਵੇ ਕਿ ਜਿਹੜੇ ਯੈਲੋ ਕਾਰਡ ਆ ਤੇ ਜਾਂ ਵੈਬ ਮੀਡੀਆ ਦਾ ਹੈਗਾ, ਇਹਨੂੰ ਤੁਸੀਂ ਆਪਸ ਵਿੱਚ ਮਤਲਬ ਘੋਲ-ਮੋਲ ਕਰਕੇ ਕਿ ਉਸ ਨੂੰ ਗਲਤ ਨਾ ਠਹਿਰਾਇਆ ਜਾਵੇ ਕਿ ਜਿੱਦਾਂ ਤੁਹਾਡੇ ਨਾਲ ਕੋਈ ਚਾਹੇ ਯੈਲੋ ਕਾਰਡ ਵਾਲਾ, ਚਾਹੇ ਕੋਈ ਵੈਬ ਮੀਡੀਆ ਤੋਂ, ਸਭ ਨੂੰ ਤੁਸੀਂ ਇੱਕ ਬਰਾਬਰ ਸਮਝੋ, ਤਾਂ ਕਿ ਕਿਉਂਕਿ ਦੇਖੋ ਘਰ ਦੇ, ਮੈਂ ਤੁਹਾਨੂੰ ਪਹਿਲਾਂ ਵੀ ਇਹੀ ਰਿਪੀਟ ਗੱਲ ਕਰੀ ਸੀ ਕਿ ਜਿਹੜੇ ਘਰ ਦੇ ਮੈਂਬਰ ਆਪਣੇ, ਠੀਕ ਹੈ ਜੀ, ਆਖਿਰ ਹੈ ਸਾਡਾ ਪੱਤਰਕਾਰ ਹੀ ਹੈ, ਠੀਕ ਹੈ ਜੀ। ਅੱਜ ਯੈਲੋ ਕਾਰਡ ਆ ਜਾਂ ਉਹਦੇ ਕੋਲ ਵੈਬ ਮੀਡੀਆ, ਠੀਕ ਹੈ ਜੀ, ਅਗਲਾ ਆਪਣੀ ਮਿਹਨਤ ਕਰ ਰਿਹਾ, ਤੁਹਾਨੂੰ ਇੱਕ ਪਬਲਿਕ ਦੇ ਵਿੱਚ ਤੁਹਾਨੂੰ ਸੱਚਾਈ ਦਾ ਰਾਹ ਦਿਖਾ ਰਿਹਾ ਤੇ ਉਹਦੇ ਨਾਲ ਕੋਈ ਮਤਲਬ ਨਹੀਂ ਹੋਣਾ ਚਾਹੀਦਾ ਕੋਈ ਵੈਬ ਮੀਡੀਆ ਤੋਂ, ਚਾਹੇ ਕੋਈ ਯੈਲੋ ਕਾਰਡ ਲੈ ਕੇ ਆ ਰਿਹਾ ਜੀ।
ਹਾਂਜੀ, ਇਹ ਸਨ ਸਾਡੇ ਨਾਲ ਸਾਡੇ ਚੈਨਲ ਦੇ Khabar Express One ਦੇ ਸਾਡੇ ਮਾਲਕ ਸਾਹਿਬਾਨ, ਸਾਡੇ ਚੈਨਲ ਦੇ ਹੈੱਡ, ਤੇ ਮੇਰੇ ਨਾਲ ਜ਼ਿਲ੍ਹਾ ਇੰਚਾਰਜ ਵੀ ਨਾਲ ਨੇ। ਉਹਨਾਂ ਦੇ ਨਾਲ ਵੀ, ਜਸਬੀਰ ਸਿੰਘ ਲਾਲੀ ਦੇ ਨਾਲ ਵੀ ਆਪਾਂ ਰਾਬਤਾ ਕਰਾਂਗੇ ਕਿ ਉਹਨਾਂ ਦਾ ਪੱਤਰਕਾਰ ਭਾਈਚਾਰੇ ਦੇ ਬਾਰੇ ਕੀ ਕਹਿਣਾ ਹੈ, ਜਿਹੜੇ ਅੱਜ ਕੱਲ੍ਹ ਮਤਭੇਦ ਜਿਹੜੇ ਆ ਚੱਲ ਰਹੇ ਆ। ਹਾਂਜੀ।
ਹਾਂਜੀ, ਮੈਂ ਧੰਨਵਾਦ ਕਰਦਾ ਜੀ ਆਪਣੇ ਲਵ ਭਾਈ ਦਾ, ਜੋ ਕਿ ਮੇਰੇ ਗ੍ਰਹਿ ਵਿਖੇ ਆਏ ਆ। ਮੈਂ ਬਹੁਤ ਬਹੁਤ ਹੀ ਮਤਲਬ ਧੰਨਵਾਦ ਕਰਦਾ ਵਾਂ। ਤੇ ਅੱਜ ਤੋਂ ਬਾਅਦ ਜੋ ਸਾਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹ ਅਸੀਂ ਆਪਣੀ ਪੂਰੇ ਜ਼ੋਰ ਨਾਲ ਨਿਭਾਵਾਂਗੇ। ਜੋ ਵੀ ਮੇਰੇ ਵੀਰ ਹੋਰ ਆਏ ਆ ਨਾਲ ਸਾਡੇ ਜੁੜੇ, ਭੋਲਾ ਜੀ, ਵੇਰਕਾ ਜੀ, ਹੋਰ ਵੀਰ ਵੀ ਆਏ ਆ, ਇਹਨਾਂ ਨੂੰ ਨਾਲ ਅਸੀਂ ਟੀਮ ਬਣਾ ਕੇ ਤੇ ਅਸੀਂ ਆਪਣੇ ਚੈਨਲ ਦਾ ਕਰਾਂਗੇ ਜੀ।
ਇਹ ਸਨ ਜ਼ਿਲ੍ਹਾ ਇੰਚਾਰਜ ਤੇ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਜਸਬੀਰ ਸਿੰਘ ਲਾਲੀ ਜੀ ਦਾ, ਕਿਉਂਕਿ ਜਦੋਂ ਦੇ ਚੈਨਲ ਦੇ ਵਿੱਚ ਆਏ ਆ, ਲਗਾਤਾਰ ਮਤਲਬ ਆਪਣਾ ਵਰਕ ਕਰ ਰਹੇ ਹਨ ਤੇ ਪੱਤਰਕਾਰ ਵੀਰ ਆਪਣੇ ਨਾਲ ਜੋੜ ਰਹੇ ਹਨ ਕਿ ਕਿਤੇ ਵੀ ਕਿਸੇ ਵੀ ਕਸਬੇ ਦੇ ਵਿੱਚ ਆਮ ਜਨਤਾ ਨੂੰ ਕੋਈ ਵੀ ਮੁਸ਼ਕਲ ਆਉਂਦੀ ਹੈ ਤੇ ਉਹਨਾਂ ਦੇ ਮਸਲਿਆਂ ਨੂੰ ਹੱਲ ਕਰਵਾਉਣ ਵਾਸਤੇ ਇਹ ਹਰ ਜਗ੍ਹਾ ਤੇ ਆਪਣੇ ਜ਼ਿਲ੍ਹੇ ਦੇ ਵਿੱਚ, ਕਿਤੇ ਕਸਬਿਆਂ ਦੇ ਵਿੱਚ, ਏਰੀਏ ਦੇ ਪੱਤਰਕਾਰ ਜਿਹੜੇ ਆ ਸਥਾਪਿਤ ਜਿਹੜੇ ਆ ਕਰ ਰਹੇ ਆ। ਇਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਅਸੀਂ ਕਰਦੇ ਹਾਂ ਆਪਣੀ ਟੀਮ ਵੱਲੋਂ। ਤੇ ਸਾਡੇ ਨਾਲ ਭੋਲਾ ਭਾਜੀ ਹਨ ਵੇਰਕੇ ਤੋਂ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਕੀ ਕਹਿਣਾ ਚਾਹੁੰਦੇ ਜੀ, ਅੱਜ ਟੀਮ ਸਾਡੀ ਜ਼ਿਲ੍ਹੇ ਦੀ ਇਕੱਠੀ ਹੋਈ, Khabar Express One ਦੀ ਇਕੱਤਰ ਹੋਈ?
ਲੁਧਿਆਣੇ ਤੋਂ ਵੀਰ ਸਾਡਾ ਲਵ ਤੇ ਰਾਮਪਾਲ ਜੀ ਟਿੱਬਾ ਰੋਡ ਤੋਂ ਆਏ ਨੇ। ਇਹ ਪੱਤਰਕਾਰਾਂ ਦਾ ਮੈਂ ਜੀ ਆਇਆਂ ਕਹਿਣਾ ਤੇ ਜਸਬੀਰ ਸਿੰਘ ਲਾਲੀ ਦੇ ਪਲਾਟਾਂ 'ਚ ਆਏ ਨੇ ਤੇ ਮੈਂ ਜੀ ਆਇਆਂ ਕਹਿਣਾ ਇਹਨਾਂ ਨੂੰ। ਤੇ ਇਹਨਾਂ ਨੇ ਜ਼ਿੰਮੇਵਾਰੀ ਦਿੱਤੀ ਹੈ ਕਿ ਪੱਤਰਕਾਰਤਾ ਨਿਭਾਉਣ ਦੀ, ਜੋ ਅਸੀਂ ਆਪਣੀ ਤਨਦੇਹੀ ਨਾਲ ਤੇ ਇਮਾਨਦਾਰੀ ਨਾਲ ਨਿਭਾਵਾਂਗੇ, ਤੇ ਮੈਂ ਦੁਬਾਰਾ ਇਹਨਾਂ ਨੂੰ ਜੀ ਆਇਆਂ ਕਹਿਣਾ।
ਹਾਂਜੀ, ਇਹ ਸਨ ਸਾਡੇ ਨਾਲ ਭੋਲਾ ਭਾਜੀ ਵੇਰਕੇ ਤੋਂ ਪੱਤਰਕਾਰ, ਤੇ ਵੀਰ ਜੀ ਹਨ ਲੁਧਿਆਣੇ ਤੋਂ। ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ ਰਾਮਪਾਲ ਜੀ ਦੇ ਨਾਲ ਕਿ ਕੀ ਕਹਿਣਾ ਹੈ ਤੁਹਾਡਾ?
ਸਰ, ਮੈਂ ਸਬ ਐਕਸਪ੍ਰੈਸ ਵਨ ਦਾ ਧੰਨਵਾਦ ਕਰਦਾ ਜੋ ਕਿ ਲਵ ਭਾਜੀ ਨੇ ਸਾਡੇ ਨੇ ਚੈਨਲ ਚਾਲੂ ਕੀਤਾ ਸੀ, ਤੇ ਲਾਲੀ ਭਾਈ ਦਾ ਵੀ, ਜੋ ਇਹਨਾਂ ਨੇ ਸਭ ਕੁਝ ਬੁਲਾਇਆ ਸਾਨੂੰ, ਇਹਨਾਂ ਦਾ ਧੰਨਵਾਦ ਵੀ। ਜਿਹਨੇ ਅੱਗੇ ਮੈਂਬਰ ਜੋੜਦੇ ਪਏ ਆ ਵੀ ਸਾਰਾ ਕੁਝ ਹੈ ਵੀ ਇਹਨਾਂ ਦਾ ਅੱਗੇ ਟੀਮ ਵਧੇ ਸਾਡੀ, ਇੱਦਾਂ ਹੀ ਸਾਡਾ ਚੈਨਲ ਚੱਲਦਾ ਰਹੇ।
ਹਾਂਜੀ, ਅੱਜ ਦੱਸ ਵੀ ਦਿੰਦੇ ਤੁਹਾਨੂੰ ਵੀ ਸੰਗਰਾਂਦ ਦਾ ਦਿਹਾੜਾ ਹੈ ਤੇ ਸੰਗਰਾਂਦ ਦੇ ਦਿਹਾੜੇ ਤੇ ਸ੍ਰੀ ਦਰਬਾਰ ਸਾਹਿਬ ਪਵਿੱਤਰ ਸਾਡਾ ਅਸਥਾਨ ਹੈ, ਜਿੱਥੇ ਅੱਜ ਨਤਮਸਤਕ ਹੋ ਕੇ ਚੈਨਲ ਨੂੰ ਅੱਗੇ ਪ੍ਰਫੁੱਲਤ ਕਰਨ ਦੀ ਸ਼ੁਰੂਆਤ ਜਿਹੜੀ ਆ ਕੀਤੀ ਗਈ ਆ। ਤੇ ਮੈਂ ਆਪਣੀ ਪੂਰੀ ਟੀਮ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਸਾਰੇ ਹੀ ਵੀਰ ਜਿਹੜੇ ਆ ਦਿਨ ਰਾਤ ਜਿਹੜਾ ਵਾ ਵਰਕ ਕਰ ਰਹੇ ਆ ਤੇ ਚੈਨਲ ਨੂੰ ਹੋਰ ਉੱਪਰ ਬੁਲੰਦੀਆਂ ਤੱਕ ਲੈ ਕੇ ਜਾਣ ਵਾਸਤੇ ਆਪਣਾ ਯੋਗਦਾਨ ਜਿਹੜਾ ਪਾ ਰਹੇ ਆ। ਤੇ ਇੱਥੇ ਮੈਂ ਲਵ ਵੀਰ ਜੀ ਦਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਆਉਣ ਤੇ ਤੇ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਚੈਨਲ ਦਾ ਪੱਤਰਕਾਰ ਮੈਂ ਜਸਵੀਰ ਸਿੰਘ ਭੋਲਾ ਮਾਨਾਂਵਾਲਾ ਕਲਾਂ ਤੋਂ, ਚੈਨਲ ਦਾ ਪੰਜਾਬ ਹੈੱਡ ਹਾਂ ਤੇ ਸਾਰੀ ਹੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ ਜੀ।